ਸੱਭਿਅਤਾ ਨੂੰ, ਜਿਹੜੀ ਪੁਰਾਣਾ ਕਲਚਰ Punjab ਦਾ, ਉਹਨੂੰ ਸਾਂਭ ਕੇ ਰੱਖਿਆ ਹੋਇਆ।
Punjabi ਸੱਭਿਆਚਾਰ ਆ ਜੀ ਪੁਰਾਣਾ, ਆਪਾਂ ਨਾ ਦੁਬਾਰਾ ਫੇਰ ਇਹਨੂੰ ਸਟਾਰਟਿੰਗ ਕਰਿਆ, ਜਿਹੜੇ ਤਵੇ ਵਗੈਰਾ ਨਾ ਫੇਰ ਆਪਾਂ ਖਰੀਦੇ ਆ, ਤਿਆਰ ਕਰੇ।
ਮੰਜੇ ਜੋੜ ਕੇ ਆਪਾਂ ਸਪੀਕਰ ਲਾਉਂਦੇ ਦੋਨੋਂ ਭਰਾ ਜੀ। ਪੁਸ਼ਤੈਨੀ ਧੰਦਾ ਆਪਣਾ ਤਾਂ ਇਹ ਜੀ। ਦੇਖੋ ਜੀ, ਸਾਨੂੰ ਤਾਂ ਕੋਈ ਔਖਾ ਨਹੀਂ ਲੱਗਦਾ ਜੀ।
ਹੁਣ ਨਵੇਂ ਜਿਹੜੇ ਯੰਗ ਮੁੰਡੇ ਆ ਜੀ, ਉਹ ਵੀ ਡਿਮਾਂਡ ਕਰਦੇ ਆ। ਅਮਰ ਸਿੰਘ ਚਮਕੀਲਾ ਇੱਕ ਐਸੀ ਸ਼ਖਸੀਅਤ ਹੈ ਜਿਹਨੂੰ ਹਰ ਵਰਗ ਕਾ, ਛੋਟੀ ਤੇ ਵੱਡੀ ਉਮਰ ਕਾ ਬੰਦਾ, ਨਵੀਂ ਜਨਰੇਸ਼ਨ ਵੀ ਪੁਰਾਣੀ ਵੀ ਪੂਰੀ ਪਸੰਦ ਕਰਦੀ ਹੈ।
ਸਾਂਭਣਾ ਬਹੁਤ ਮੁਸ਼ਕਲ ਹੈ ਜੀ, ਪਰ ਸਕ੍ਰੈਚ ਵਗੈਰਾ ਪੈ ਜਾਂਦੇ ਇੰਨਾ।
ਕਾਗਜ਼ ਦੇ ਰਿਕਾਰਡ ਵੀ ਆ, ਉਹਨਾਂ ਨੂੰ ਮੋਸ ਕੇ ਜੇਬ 'ਚ ਪਾ ਸਕਦੇ, ਰੁਮਾਲ ਜੈਸੇ ਰਿਕਾਰਡ ਆ ਜੀ, ਸਾਰੇ ਆਪਣੇ ਕੋਲ ਆ ਜੀ। ਰਸ਼ੀਅਨ ਵੀ ਹੈ ਆ ਜੀ, ਮਾਰਵਾੜੀਆਂ, ਗੁਜਰਾਤੀਆਂ, ਬੰਗਾਲੀਆਂ, Punjabi.
ਅੱਛਾ, ਪਹਿਲਾਂ ਤਾਂ ਜਿਵੇਂ ਬਾਲੀਵੁੱਡ ਦੀ ਫਿਲਮਾਂ ਦੇ ਗਾਣੇ ਵੀ ਆਉਂਦੇ ਸੀ ਰਿਕਾਰਡ ਦੇ ਵਿੱਚ, ਉਹ ਉਹ ਵੀ ਹੈਗੇ ਤੁਹਾਡੇ ਕੋਲੇ?
ਹਾਂਜੀ ਹਾਂਜੀ, ਹੈ ਸਾਰੇ ਵੀ, ਕਿਸ਼ੋਰ ਕੁਮਾਰ, ਲਤਾ ਮੰਗੇਸ਼ਕਰ, ਮੁਕੇਸ਼, ਸਭ ਦੇ ਆ ਜੀ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਕਹਿੰਦੇ ਗੋਰੀਆਂ ਮੁਕੱਦਮਾ ਕਰਿਆ ਭਗਤ ਸਿੰਘ ਸੂਰਮੇ ਨੂੰ ਦਫਾ ਲਾ ਕੇ, ਲਾ ਕੇ ਤੇ ਤਿੰਨ ਸੌ ਦੋ ਦੀ ਫਾਂਸੀ ਵਾਲੀ ਸਜ਼ਾ ਕਰਤੀ ਗੋਰੇ ਜੱਜ ਨੇ। ਜੱਜ ਨੇ ਸੁਣਾ ਦਿੱਤਾ ਫੈਸਲਾ, ਸੁਣ ਸੁਣ ਬੋਲੇ ਸੂਰਮਾ, ਮੱਖਣਾ ਮੱਖਣਾ ਦੇਸ ਨੂੰ ਪਿਆਰਾ, ਜਿੰਦ ਤੋਂ ਵੇ ਅਸੀਂ ਰੱਖਣਾ। ਮੁਲਾਕਾਤ ਨੂੰ ਜਦੋਂ ਮਾਂ ਆਈ ਬਈ, ਮੁਲਾਕਾਤ ਨੂੰ ਮੁਲਾਕਾਤ ਨੂੰ ਜਦੋਂ ਮਾਂ ਆਈ ਸੈਂਟਰ ਲਾਹੌਰ ਜੇਲ੍ਹ ਵਿੱਚ, ਪਿੱਛੇ ਸਿੱਖਾਂ ਦੇ ਸਿੱਖਾਂ ਦੇ ਭਗਤ ਸਿੰਘ ਦੇਖ ਕੇ ਅੱਖੀਆਂ ਤੋਂ ਪਾਣੀ ਆ ਗਿਆ। ਦੇਖ ਮਾਂ ਨੂੰ, ਮਾਂ ਨੂੰ ਭਗਤ ਸਿੰਘ ਬੋਲਿਆ, ਕਿਹੜੀ ਗੱਲੋਂ ਹੰਝੂ ਕੇਰਦੀ, ਰੱਖ ਹੌਸਲਾ ਹੌਸਲਾ ਡੋਲਾ ਨਾ ਚਿੱਤ ਅੰਮੀਏ। ਥਾਪੀ ਦੇ ਕੇ ਭਗਤ ਸਿੰਘ ਨੂੰ ਬੋਲ ਕੇ ਬੋਲ ਕੇ, ਦੇਸ਼ ਨੂੰ ਆਜ਼ਾਦ ਕਰਨਾ ਮੈਂ ਖੂਨ ਡੋਲ ਕੇ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ scroll punjab. ਤੁਸੀਂ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਦੀਆਂ ਤੁਸੀਂ ਫਿਲਮ ਵੀ ਦੇਖੀ ਹੋਣੀ, ਕਹਿੰਦੇ ਵੀ ਉਹਨਾਂ ਦੇ ਗ- ਇਹੋ ਜਿਹੇ ਗਾਣੇ ਗਾਏ ਹੈ, ਇਹੋ ਜਿਹੇ ਉਹਨਾਂ ਦਾ ਅ, ਗਾਣ ਦਾ ਤਰੀਕਾ ਸੀਗਾ। ਅੱਜ ਤੁਹਾਨੂੰ ਅਸੀਂ ਅਜਿਹੇ ਉਹਨਾਂ ਦੇ ਗਾਣਿਆਂ ਦੇ ਜਿਹੜੇ ਉਹਨਾਂ ਨੂੰ ਸਾਂਭ ਕੇ ਵੀ ਰੱਖੇ ਹੋਏ ਜਿਨ੍ਹਾਂ ਨੇ ਧਾਰਮਿਕ ਗਾਣੇ, ਉਹ ਦਿਖਾਉਣ ਜਾ ਰਹੇ ਹਾਂ। ਆ ਤਵੀ ਹੈਗੀ ਹੈ ਬਾਬਾ ਤੇਰਾ ਨਨਕਾਣਾ। ਇਹ ਖਾਸ ਪ੍ਰੋਗਰਾਮ ਤੇ ਜਿਵੇਂ ਅ, ਹੁਣੇ ਪਿੱਛੇ ਉਹ ਲੰਘੀ ਹੈ, ਸਭਾ ਦੇ ਦਿਨ ਲੰਘੇ ਹੈ, ਸ਼ਹੀਦਾਂ ਦੇ ਦਿਨ ਲੰਘੇ ਹੈ, ਉਸ ਦੌਰਾਨ ਵੀ ਇਹਨਾਂ ਨੇ ਚਲਾਏ ਸੀਗੇ। ਇਹ ਇਹੋ ਜਿਹੇ ਤਾਂ ਟਾਈਮ ਦੇ ਵਿੱਚ ਇਹ ਤਵੀਆਂ ਜ਼ਰੀਏ ਗਾਣੇ ਚਲਾਏ ਜਾਂਦੇ ਨੇ ਤੇ ਇਹ ਇਹਨਾਂ ਨੇ ਪੁਰਾਣੇ ਸੱਭਿਅਤਾ ਨੂੰ, ਜਿਹੜੀ ਪੁਰਾਣਾ ਕਲਚਰ Punjab ਦਾ, ਉਹਨੂੰ ਸਾਂਭ ਕੇ ਰੱਖਿਆ ਹੋਇਆ। ਅੱਜ ਤੁਹਾਨੂੰ ਅਜਿਹੇ ਦੋ ਸ਼ਖਸ ਨਾਲ ਮੈਂ ਮਿਲਵਾਉਣ ਜਾ ਰਿਹਾ ਹੈ। ਬਲਜੀਤ ਸਿੰਘ ਜੀ ਨੇ ਅ, ਪਿੰਡ ਮਾਣਕਿਆਂ ਤੋਂ, ਇੱਕ ਮਨਜੀਤ ਸਿੰਘ ਜੀ ਨੇ। ਤੇ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਮਨਜੀਤ ਸਿੰਘ ਜੀ ਨੇ, ਮਨਜੀਤ ਸਿੰਘ ਜੀ ਤੁਹਾਡਾ ਵੀ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਨੂੰ ਕਿਵੇਂ ਯਾਨੀ ਕਿ ਇਹ ਲੱਗਿਆ ਵੀ ਤੁਹਾਨੂੰ ਇਹ ਸੰਗੀਤ ਸਾ- ਸਾਂਭਣ ਦੀ ਲੋੜ ਹੈ? ਕਦੋਂ ਤੋਂ ਤੁਸੀਂ ਇਹ ਸਾਂਭ ਕੇ ਰੱਖਿਆ ਹੋਇਆ ਤੇ ਤੁਹਾਨੂੰ ਅ, ਯਾਨੀ ਕਿ ਕਿੱਦਾਂ ਦਾ ਹੁਣ ਔਖਾ ਇਹਨੂੰ ਜਾਂ ਸੌਖਾ, ਕਿਸ ਤਰੀਕੇ ਤੁਸੀਂ ਇਹਨੂੰ ਸਾਂਭਣ ਦੇ ਵਿੱਚ ਅ, ਔਕੜਾਂ ਮਹਿਸੂਸ ਕਰ ਰਹੇ ਹੋ?
ਜੇ ਪੰਜਾਬੀ ਸੱਭਿਆਚਾਰ ਆ ਜੀ ਪੁਰਾਣਾ, ਕਿਉਂਕਿ ਹੁਣ ਖਤਮ ਹੋ ਰਿਹਾ ਦਾ ਵਿਆਹ ਸ਼ਾਦੀਆਂ ਦੇ ਵਿੱਚ ਜਿਸ ਤਰ੍ਹਾਂ ਡੀਜੇ ਵਗੈਰਾ ਉਹਨਾਂ ਦੇ ਵਿੱਚ ਇਹ ਸ- ਖਤਮ ਹੀ ਹੋ ਗਿਆ ਦਾ। ਹੁਣ ਆਪਾਂ ਨਾ ਦੁਬਾਰਾ ਫੇਰ ਇਹਨੂੰ ਸਟਾਰਟਿੰਗ ਕਰਿਆ, ਜਿਹੜਾ ਤਵੇ ਵਗੈਰਾ ਨਾ, ਇਹ ਦੁਬਾਰਾ ਫੇਰ ਆਪਾਂ ਖਰੀਦੇ ਆ, ਤਿਆਰ ਕਰੇ ਕਰਵਾਏ ਆ, ਹੋਰ ਵੀ ਇਕੱਠੇ ਕਰੇ ਜਿੱਥੇ ਤੇ ਵੀ ਮਿਲ ਗਿਆ। ਹੁਣ ਅਸੀਂ ਦੋਨੋਂ ਭਰਾ ਤਿੰਨਾਂ ਸਾਡਾ
ਤੁਹਾਡੇ ਕੋਲ ਕਿੰਨੇ ਸਾਲ ਤੋਂ ਇਹ ਤਵੇ ਹੈ ਜਿਹੜੇ ਤੁਸੀਂ ਪਿਛਲੇ ਅ, ਸਾ- ਸਾਲ ਤੋਂ ਰੱਖੇ ਹੋਏ ਹੋ ਤੇ ਹੁਣ ਅੱਗੇ ਤੁਸੀਂ ਕੰਟੀਨਿਊ ਅੱਗੇ ਸ- ਹੋਰ ਇਕੱਠੇ ਕਰ ਰਹੇ ਹੋ?
ਇਹ ਕੋਈ ਲੋਕਡਾਊਨ ਤੇ ਪਹਿਲਾਂ ਕਰਨ ਲੱਗੇ ਜੀ। ਪਹਿਲਾਂ ਹੈ ਤਾਂ ਸਾਡੇ ਕੋਲ ਸਟਾਰਟਿੰਗ ਤੇ ਤੇ ਬਾਰਾਂ ਸਾਲ ਦੀ ਉਮਰ ਸੀ, ਆਪਾਂ ਦੋਨੋਂ ਇੱਕ ਹੀ ਉਮਰ ਕੇ ਆ।
ਅੱਛਾ ਅੱਛਾ, ਤੁਸੀਂ ਵੀ ਬਾਰਾਂ ਸਾਲ ਤੋਂ ਤੁਸੀਂ ਵੀ?
ਇਹ ਮੇਰੇ ਚਾਚੇ।
ਮੈਂ ਵੀ ਕਮ ਤੇ ਕਮ ਹਾਂ ਅੱਸੀ।
ਅੱਛਾ, ਜਿਵੇਂ ਪਹਿਲਾਂ ਤੋਂ ਵਿਆਹ ਵਿਆਹ ਸ਼ਾਦੀਆਂ ਦੇ ਵਿੱਚ ਬੁਲਾਉਂਦੇ ਸੀਗੇ ਜਾਂ ਕੋਈ ਇਹੋ ਜਿਹੇ ਧਾਰਮਿਕ ਸਮਾਗਮਾਂ ਦੇ ਵਿੱਚ, ਹੁਣ ਕੋਈ ਹੈ ਇਹੋ ਜਿਹੇ ਤੁਹਾਨੂੰ, ਯਾਨੀ ਕਿ ਹੁਣ ਅੱਗੇ ਲੋਕ ਬੁਲਾ ਰਹੇ ਨੇ?
ਬੁਲਾਉਂਦੇ ਜੀ, ਮੰਜੇ ਜੋੜ ਕੇ ਆਪਾਂ ਸਪੀਕਰ ਲਾਉਂਦੇ ਦੋਨੋਂ ਭਰਾ ਜੀ, ਕੰਬਾਈਨਡ ਕੰਮ ਕਰਦੇ।
ਅੱਛਾ, ਮੰ- ਮੰਜੇ ਜੋੜ ਕੇ ਸਪੀਕਰ, ਯਾਨੀ ਕਿ ਜਿਹੜੇ ਹੁਣ ਜਿਹੜੇ ਉਹ ਦੁਬਾਰੇ ਲੋਕ ਕਲਚਰ ਵੱਲ ਜਾ ਰਹੇ ਨੇ, ਲੱਗਦਾ ਤੁਹਾਨੂੰ?
ਹਾਂਜੀ, ਮੰਜੇ ਜੋੜ ਕੇ ਜੀ, ਹਾਂਜੀ ਹਾਂਜੀ। ਜਾਂਦੇ ਸਰ, ਸਾਨੂੰ ਬੁਲਾਉਂਦੇ, ਸਾਰੇ ਬੁਲਾਉਂਦੇ ਆ ਜੀ।
ਅੱਛਾ, ਬੁਲਾਉਂਦੇ ਨੇ। ਤੇ ਇਹਨਾਂ ਨੂੰ ਸਾਂਭਣਾ ਕਿੰਨਾ ਕੁ ਔਖਾ ਹੈ ਵੀ?
ਔਖਾ ਤਾਂ ਸਰ ਕੋਈ ਨਹੀਂ, ਸਾਨੂੰ ਤਾਂ ਪੁਸ਼ਤੈਨੀ ਧੰਦਾ ਆਪਣਾ ਤਾਂ ਇਹ ਜੀ। ਦੇਖੋ ਜੀ, ਸਾਨੂੰ ਤਾਂ ਕੋਈ ਔਖਾ ਨਹੀਂ ਲੱਗਦਾ ਜੀ।
ਕਿਹੜੇ ਕਿਹੜੇ ਸਿੰਗਰਾਂ ਦੇ ਤੁਹਾਡੇ ਕੋਲ ਗਾਣੇ ਹੈ ਪੁਰਾਣੇ ਜਿਵੇਂ?
ਆਪਣੇ ਕੋਲ ਮੁਹੰਮਦ ਸਦੀਕ, ਰਜਿੰਦਰ ਸਿੰਘ ਰਾਜ, ਅ, ਅਮਰ ਸਿੰਘ ਸ਼ੌਂਕੀ ਪੁਰਾਣੇ ਢਾਡੀ ਜਥਾ ਜਿਹੜਾ ਧਾਰਮਿਕ ਤੇ ਸਾਰੇ ਹਰ ਤਰ੍ਹਾਂ ਦੇ ਗੀਤ ਸਾਡੇ ਕੋਲ ਮਿਲਦੇ ਜੀ।
ਤੇ ਜਿਵੇਂ ਇਹ ਅੱਜ ਕੱਲ੍ਹ ਤਾਂ ਰੈਪ ਦਾ ਜ਼ਮਾਨਾ, ਪੌਪ ਦਾ ਜ਼ਮਾਨਾ, ਤੇ ਉਸ ਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਵੀ ਇਹ ਲੋਕੀ ਘੱਟ ਸੁਣਦੇ ਆ ਜਾਂ ਜ- ਦੁਬਾਰਾ ਲੋਕ ਜਾਗਰ ਜਾਗਰਿਤ ਹੋ ਰਹੇ ਆ ਵੀ ਆਪਣਾ ਪੁਰਾਣਾ ਸੰਗੀਤ ਸੁਣਨਾ ਚਾਹੀਦਾ?
ਨਹੀਂ ਜੀ, ਕੋਈ ਨਹੀਂ ਲੱਗਦਾ ਜੀ, ਕਿਉਂਕਿ ਹੁਣ ਨਵੇਂ ਜਿਹੜੇ ਯੰਗ ਮੁੰਡੇ ਆ ਜੀ, ਉਹ ਵੀ ਡਿਮਾਂਡ ਕਰਦੇ ਆ ਵੀ ਤੁਸੀਂ ਇਹ ਅੱਗੇ ਵਧਾਓ। ਤਾਂ ਹੁਣ ਅਸੀਂ ਨਵੇਂ ਨਵੇਂ ਮੁੰਡਿਆਂ ਦੇ ਕਹਿਣ ਤੇ ਅਮਰ ਸਿੰਘ ਚਮਕੀਲੇ ਦਾ ਜੋ ਇਹ ਨਵਾਂ ਰਿਕਾਰਡ ਆ, ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ, ਇਹ ਨਵੇਂ ਮੁੰਡਿਆਂ ਦੇ ਕਹਿਣ ਤੇ ਹੀ ਲਿਆ, ਕਿਉਂਕਿ ਅਮਰ ਸਿੰਘ ਚਮਕੀਲਾ ਇੱਕ ਐਸੀ ਸ਼ਖਸੀਅਤ ਹੈ ਜਿਹਨੂੰ ਹਰ ਵਰਗ ਦਾ, ਛੋਟੀ ਤੇ ਵੱਡੀ ਉਮਰ ਦਾ ਬੰਦਾ, ਨਵੀਂ ਜਨਰੇਸ਼ਨ ਵੀ ਪੁਰਾਣੀ ਵੀ ਪੂਰੀ ਪਸੰਦ ਕਰਦੀ, ਅੱਜ ਵੀ ਟੌਪ ਤੇ ਆ ਜੀ।
ਅੱਛਾ, ਜ- ਜਿਹੜੇ ਅੱਜ ਕੱਲ੍ਹ ਦੇ ਸਿੰਗਰ ਹੈ ਇਹ, ਜਿਵੇਂ ਜਿਹੜਾ ਕੋਈ ਇਹੋ ਜਿਹਾ ਪੁਰਾਣਾ ਸਿੰਗਰ ਹੈਗਾ ਜਿਹੜਾ ਪਹਿਲਾਂ ਤਵੀਆਂ 'ਤੇ ਉਹਦੇ ਗਾਣੇ ਆਉਂਦੇ ਸੀ ਤੇ ਅੱਜ ਸੀਡੀ ਜਾਂ ਉਸ 'ਚ ਆਉਂਦੇ ਨੇ ਗਾਣੇ ਜਾਂ YouTube 'ਤੇ ਸੋਸ਼ਲ ਮੀਡੀਆ 'ਤੇ ਪਾਉਂਦੇ ਆ, ਕਿਹੜਾ ਸਿੰਗਰ?
ਮੇਰੇ ਖਿਆਲ ਤੇ ਹੁਣ ਚਮਕੀਲਾ ਜੀ ਦਾ ਨਵਾਂ ਆਇਆ ਵੈਸੇ।
ਨਹੀਂ, ਜਿਵੇਂ ਹੋਰ ਕੋਈ ਸਿੰਗਰ ਜਿਹੜਾ ਜਿਹੜਾ ਹੁਣ ਅੱਜ ਵੀ ਐਕਟਿਵ ਹੈ, ਜਿਹੜਾ ਸਿੰਗਰ ਜਿਹੜਾ ਗਾਣੇ ਗਾ ਰਿਹਾ ਹੋਵੇ ਪੁਰਾਣਿਆਂ ਚੋਂ?
ਨਹੀਂ ਹੈ ਬਾ ਮੁਹੰਮਦ ਸਦੀਕ ਹੈ ਜੀ।
ਅੱਛਾ, ਮੁਹੰਮਦ ਸਦੀਕ, ਮੁਹੰਮਦ।
ਸੁਰਿੰਦਰ ਸ਼ਿੰਦਾ ਜੀ ਅੱਜ ਕੱਲ੍ਹ ਹੈਗੇ ਨੇ ਵਿਚਾਰੇ।
ਮੁਹੰਮਦ ਸਦੀਕ ਹੈ ਜੀ, ਗੁਲਸ਼ਨ ਕੋਮਲ ਜੀ ਆ, ਸੁਖਵੰਤ ਕੌਰ ਸੁੱਖੀ ਹੈ ਜੀ, ਰਮਲੇ ਨਾਲ ਗਾਇਕਰਾ ਦੀ, ਕੁਲਦੀਪ ਕੌਰ ਆ, ਇਹ ਸਾਰੇ ਜੋ ਪੁਰਾਣੇ ਸਿੰਗਰ ਆ ਅਜੇ ਵੀ ਵਰਕਿੰਗ ਕੇ ਵਿੱਚ ਆ ਜੀ।
ਹਾਂਜੀ।
ਹਾਂਜੀ, ਸਾਰੇ ਚੱਲ ਰਹੇ ਇਹਨਾਂ ਦੇ ਗੀਤ ਆ ਰਹੇ, ਅੱਜ ਵੀ ਆ ਰਹੇ।
ਅੱਛਾ, ਜਿਵੇਂ ਜਿਵੇਂ ਤੁਸੀਂ ਇੰਨੇ ਸਾਲਾਂ ਤੋਂ ਸੰਗੀਤ ਦੇ ਨਾਲ ਜੁੜੇ ਹੋ, ਤੁਸੀਂ ਆਪ ਖੁਦ ਵੀ ਤੁਹਾਡੇ ਤਾਂ ਮੂੰਹ ਤੇ ਚੜ੍ਹ ਗਏ ਹੋਣੇ ਗਾਣੇ। ਕੋਈ ਗਾਣਾ ਸੁਣਾਓ ਤੁਸੀਂ, ਕੋਈ ਕੋਈ ਆਪਣਾ ਪਸੰਦ ਦਾ ਗਾਣਾ ਸੁਣਾਓ ਪੁਰਾਣਾ ਤੁਸੀਂ ਇੱਕ।
ਹਾਂ, ਬਿਲਕੁਲ ਬਿਲਕੁਲ, ਸਾਨੂੰ ਯਾਦ ਆ ਜੀ ਸਾਨੂੰ ਸਾਰੇ ਗੀਤ ਯਾਦ ਆ, ਕੋਈ ਐਸੀ ਗੱਲ ਆ।
ਚਲੋ ਅੱਜ ਇੱਕ, ਚਲੋ ਇੱਕ ਗਾਣਾ ਦਰਸ਼ਕਾਂ ਵੀ ਸੁਣ ਲੈਣਗੇ।
ਮੈਂ ਕੁਲਦੀਪ ਮਾਣਕ ਦਾ ਗੀਤ ਸੁਣਾ ਦੇ, ਮੈਂ ਸਕੂਲ ਦੇ ਵਿੱਚ ਵੀ ਗਾਉਂਦਾ ਰਿਹਾ।
ਹਾਂ, ਸੁਣ। ਜੀ ਜੀ, ਹਾਂ, ਬਿਲਕੁਲ ਜੀ, ਬਿਲਕੁਲ।
ਉਹ ਕਹਿੰਦੇ ਗੋਰੀਆਂ ਮੁਕੱਦਮਾ ਕਰਿਆ ਭਗਤ ਸਿੰਘ ਸੂਰਮੇ ਨੂੰ ਦਫਾ ਲਾ ਕੇ, ਲਾ ਕੇ ਤੇ ਤਿੰਨ ਸੌ ਦੋ ਦੀ ਫਾਂਸੀ ਵਾਲੀ ਸਜ਼ਾ ਕਰਤੀ ਗੋਰੇ ਜੱਜ ਨੇ। ਜੱਜ ਨੇ ਸੁਣਾ ਦਿੱਤਾ ਫੈਸਲਾ, ਸੁਣ ਸੁਣ ਬੋਲੇ ਸੂਰਮਾ, ਮੱਖਣਾ ਮੱਖਣਾ ਦੇਸ ਨੂੰ ਪਿਆਰਾ ਜਿੰਦ ਤੋਂ ਵੇ ਅਸੀਂ ਰੱਖਣਾ। ਮੁਲਾਕਾਤ ਨੂੰ ਜਦੋਂ ਮਾਂ ਆਈ ਬਈ, ਮੁਲਾਕਾਤ ਨੂੰ ਮੁਲਾਕਾਤ ਨੂੰ ਜਦੋਂ ਮਾਂ ਆਈ ਸੈਂਟਰ ਲਾਹੌਰ ਜੇਲ੍ਹ ਵਿੱਚ, ਪਿੱਛੇ ਸਿੱਖਾਂ ਦੇ ਸਿੱਖਾਂ ਦੇ ਭਗਤ ਸਿੰਘ ਦੇਖ ਕੇ ਅੱਖੀਆਂ ਤੋਂ ਪਾਣੀ ਆ ਗਿਆ। ਦੇਖ ਮਾਂ ਨੂੰ ਮਾਂ ਨੂੰ ਭਗਤ ਸਿੰਘ ਬੋਲਿਆ, ਕਿਹੜੀ ਗੱਲੋਂ ਹੰਝੂ ਕੇਰਦੀ, ਰੱਖ ਹੌਸਲਾ ਹੌਸਲਾ ਡੋਲਾ ਨਾ ਚਿੱਤ ਅੰਮੀਏ। ਥਾਪੀ ਦੇ ਕੇ ਭਗਤ ਸਿੰਘ ਨੂੰ ਬੋਲ ਕੇ ਬੋਲ ਕੇ, ਦੇਸ਼ ਨੂੰ ਆਜ਼ਾਦ ਕਰਨਾ ਮੈਂ ਖੂਨ ਡੋਲ ਕੇ।
ਵਾਹ ਜੀ ਵਾਹ, ਤੁਸੀਂ ਤਾਂ ਬੜਾ ਪੁਰਾਣੇ ਗਾਣੇ ਵੀ ਤੁਸੀਂ ਸਾਰੇ ਯਾਦ ਹੈ।
ਹਾਂਜੀ ਹਾਂਜੀ ਬਿਲਕੁਲ ਜੀ।
ਜਿਹੜੇ ਬਲਜੀਤ ਸਿੰਘ ਜੀ ਨੇ, ਇਹਨਾਂ ਨੇ ਹੁਣ ਵੀ ਗਾਣੇ ਲਿਖੇ ਨੇ। ਕੋਈ ਨਵਾਂ ਗਾਣਾ ਜਿਹੜਾ ਤੁਸੀਂ ਲਿਖਿਆ, ਉਹਦੇ ਦੋ ਬੋਲ ਸੁਣਾਓਗੇ ਜਰਾ?
ਆ ਆ ਮਿੱਤਰਾਂ ਦਾ ਛੱਲਾ ਜੀ ਸੋਹਣਾ ਚੱਲ ਰਿਹਾ ਜੀ, ਬੜੀ ਸਪੋਰਟ ਮਿਲ ਰਹੀ ਆ, ਲੋਕਾਂ ਦੇ ਫੋਨ ਵੀ ਆ ਰਹੇ ਆ।
ਹਾਂ, ਜਰਾ ਦੋ ਬੋਲ ਸੁਣਾਓ ਉਹਦੇ। ਹਾਂਜੀ,
ਉਹ ਬਾਹਰ ਹੀ ਰਿਕਾਰਡ ਹੋ ਗਿਆ ਇਟਲੀ ਦੇ ਵਿੱਚ। ਗੀਤਕਾਰ ਆ ਜੀ ਬਹੁਤ, ਆਪਣੇ ਮਿੱਤਰ ਆ, ਉਸਤਾਦ ਵੀ ਆ, ਗੀਤਕਾਰ ਪਾਲ ਫਿਆਲੀ ਵਾਲਾ ਜੀ, ਉਹਨਾਂ ਦੀ ਪੇਸ਼ਕਸ਼ ਆ ਜੀ, ਉਹਨਾਂ ਨੇ ਕਰਾਇਆ ਜੀ, ਬਹੁਤ ਵਧੀਆ ਉਹਨੂੰ ਰਿਸਪਾਂਸ ਮਿਲ ਰਿਹਾ ਜੀ ਗੀਤ ਨੂੰ।
ਦੋ ਬੋਲ ਸੁਣਾਓ ਜਰਾ, ਜਿਹੜਾ ਤੁਹਾਡਾ ਹੁਣ ਦਾ ਗਾਣਾ ਲਿਖਿਆ ਹੋਇਆ।
ਉਹ ਹੁਣ ਉਹ ਮੈਂ ਮੈਂ ਅਜੇ ਨਹੀਂ ਸੁਣਾ ਸਕਦਾ ਹੋਵੇ
ਚਲੋ ਕੋਈ ਨਹੀਂ, ਖੈਰ।
ਕਿਉਂ ਜੋ ਇਹ ਜੋ ਫੁੱਲ
ਤੇ ਇਹ ਅੱਛੇ ਰਾਈਟਰ ਨੇ, ਹੈ ਨਾ? ਤੇ ਇਹਨਾਂ ਨੇ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਪੁਰਾਣੇ ਕਲਚਰ ਨੂੰ ਸਾਂਭ ਕੇ ਰੱਖਿਆ ਹੋਇਆ, ਇਹ ਬਹੁਤ ਵੱਡੀ ਗੱਲ ਹੈ। ਇਹ ਤਵੀਆਂ ਨੂੰ ਸਾਂਭਣਾ ਕੋਈ ਸੌਖਾ ਨਹੀਂ ਕਿ ਇਹ ਬਹੁਤ ਮਾੜਾ ਜਿਹਾ ਇਹਨਾਂ ਨੂੰ ਰਗੜ ਵੀ ਲੱਗ ਜੇ ਜਾਂ ਥੱਲੇ ਵੀ ਡਿੱਗ ਜਾਣ ਤੇ ਬੜਾ ਔਖਾ ਹੋ ਜਾਂਦਾ ਇਹਨਾਂ ਨੂੰ ਸਾਂਭਣਾ।
ਸਕਰੈਚ ਪੈ ਜਾਂਦਾ ਜੀ, ਹਾਂ, ਸਾਂਭਣਾ ਬਹੁਤ ਮੁਸ਼ਕਲ ਹੈ ਜੀ, ਪਰ ਸਕਰੈਚ ਵਗੈਰਾ ਪੈ ਜਾਂਦੇ ਇੰਨਾ।
ਪੱਥਰ ਦੇ ਰਿਕਾਰਡ ਆ ਨਾ, ਉਹ ਬਹੁਤ ਸਾਂਭਣੇ ਔਖੇ ਜੀ, ਉਹ ਵੀ ਮੇਰੇ ਕੋਲ ਹੈ।
ਅੱਛਾ, ਪੱਥਰ ਦੇ ਵੀ ਹੈਗੇ ਤੁਹਾਡੇ ਕੋਲੇ?
ਹਾਂਜੀ ਹਾਂਜੀ, ਪੱਥਰ ਦੇ ਵੀ ਆ,
ਹੋਰ ਕਿਹੜੇ ਕਿਹੜੇ ਰਿਕਾਰਡ ਹੈ ਵੀ ਜਿਵੇਂ,
ਪੱਥਰ ਦੇ ਆ ਜੀ, ਕਾਗਜ਼ ਦੇ ਰਿਕਾਰਡ ਵੀ ਆ, ਉਹਨਾਂ ਨੂੰ ਮੋਸ ਕੇ ਜੇਬ 'ਚ ਪਾ ਸਕਦੇ, ਰੁਮਾਲ ਜੈਸੇ ਰਿਕਾਰਡ ਆ ਜੀ, ਸਾਰੇ ਆਪਣੇ ਕੋਲ ਆ ਜੀ।
ਤੇ ਕਿਹੜੀ ਕਿਹੜੀ ਭਾਸ਼ਾ ਦੇ ਰਿਕਾਰਡ ਹੈ ਤੁਹਾਡੇ ਕੋਲੇ?
ਰਸ਼ੀਅਨ ਵੀ ਹੈ ਆ ਜੀ, ਬਾਕੀ ਹੋਰ ਆ ਇੰਗਲਿਸ਼ ਰਿਕਾਰਡ ਆ, ਮਾਰਵਾੜੀਆਂ, ਗੁਜਰਾਤੀਆਂ, ਬੰਗਾਲੀਆਂ, ਪੰਜਾਬੀਆਂ, ਹਿਮਾਚਲੀਆਂ।
ਅੱਛਾ, ਪਹਿਲਾਂ ਤਾਂ ਜਿਵੇਂ ਬਾਲੀਵੁੱਡ ਦੀ ਫਿਲਮਾਂ ਦੇ ਗਾਣੇ ਵੀ ਆਉਂਦੇ ਸੀ ਰਿਕਾਰਡ ਦੇ ਵਿੱਚ, ਉਹ ਉਹ ਵੀ ਹੈਗੇ ਤੁਹਾਡੇ ਕੋਲੇ?
ਹਾਂਜੀ ਹਾਂਜੀ, ਹੈ ਸਾਰੇ।
ਕਿਹੜੇ ਕੌਣ ਕਿਹੜੇ ਕਿਹੜੇ ਸਿੰਗਰ ਪੁਰਾਣੇ,
ਹੁਣ ਅਣ ਅਣਗਿਣਤ ਫਿਲਮਾਂ ਦੇ ਰਿਕਾਰਡ ਆ ਜੀ ਮੇਰੇ ਕੋਲ, ਮੁਹੰਮਦ ਰਫੀ, ਕਿਸ਼ੋਰ ਕੁਮਾਰ, ਲਤਾ ਮੰਗੇਸ਼ਕਰ, ਮੁਕੇਸ਼, ਸਭ ਦੇ ਆ ਜੀ।
ਜਿਵੇਂ ਮੁਹੰਮਦ ਮੁਹੰਮਦ ਰਫੀ ਹੋ ਗਿਆ ਜਾਂ ਸਭ ਦੇ ਰਿਕਾਰਡ ਤੁਹਾਡੇ ਕੋਲ ਪਏ ਨੇ।
ਹਾਂਜੀ, ਤਲਤ ਮਹਿਮੂਦ, ਸ਼ਮਸਾਦ ਬੇਗਮ, ਰੇਸ਼ਮਾ, ਪੁਰਾਣੇ ਤੋਂ ਪੁਰਾਣੇ ਆ ਜੀ ਬਿਲਕੁਲ। ਹਾਂਜੀ ਹਾਂਜੀ।
ਤੇ ਤੁਸੀਂ ਇਹਨਾਂ ਨੂੰ ਕਿਵੇਂ ਕਲੈਕਟ ਕਰਦੇ ਹੋ? ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਕਿੱਥੇ ਮਿਲਣਗੇ ਇਹ?
ਇਹ ਸਾਡੇ ਨਾ ਗਰੁੱਪ ਬਣੇ ਹੋਏ ਆ ਜੀ ਇੱਕ, YouTube ਤੇ ਦੇਖਦੇ ਨਾ, ਫਿਰ ਉਹਨਾਂ ਨਾਲ ਕੰਟੈਕਟ ਹੋ ਜਾਂਦਾ, ਉਹ ਆਪਣੇ ਆਪੇ ਫੋਨ ਕਰਦੇ ਸਾਨੂੰ ਕਿੱਥੇ ਤੇ ਵੀ ਸਾਡਾ ਨੰਬਰ ਲੱਭ ਗਏ ਵੀ ਸਾਡੇ ਕੋਲ ਪਏ ਆ, ਅਸੀਂ ਘੱਟ ਰੇਟ 'ਚ ਦੇ ਦੇਂਗੇ, ਲੈ ਲਓ। ਕਿਉਂ ਜੋ ਵਪਾਰ ਕਰ ਰਹੇ,
ਤੁਸੀਂ ਫਿਰ ਵੀ ਕਿੰਨਾ ਕੁ ਪੈਸਾ ਲਾ ਚੁੱਕੇ ਇਹਨਾਂ ਨੂੰ ਇਕੱਠੇ ਕਰਨ ਤੇ?
ਪਤਾ ਨਹੀਂ ਜੀ ਕਿੰਨਾ ਕੁ ਲੱਗਿਆ, ਹੁਣ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਤਨੀ ਸਾਡੀ ਬੈਕਗ੍ਰਾਉਂਡ ਵੀ ਕੋਈ ਜ਼ਿਆਦਾ ਬੜੀ ਨਹੀਂ ਹੈ।
ਤੇ ਤੁਸੀਂ ਹੁਣ ਚਾਹੁੰਦੇ ਹੋ ਵੀ ਲੋਕੀ ਦੁਬਾਰਾ ਇਸ ਇਹ ਸੰਗੀਤ ਨੂੰ ਦੁਬਾਰੇ ਸੁਣਨ ਤੇ ਵਿਆਹ ਸ਼ਾਦੀਆਂ ਦੇ ਵਿੱਚ ਬੁਲਾਉਣ?
ਚਾਹੁੰਦੇ ਸਾਰੇ ਜਾਂਦੇ ਆ ਜੀ।
ਅੱਛਾ, ਬੁਲਾਉਂਦੇ ਨੇ ਲੋਕ ਤੁਹਾਨੂੰ।
ਤੇ ਨਹੀਂ, ਜਿਵੇਂ ਹੁਣ ਤੁਹਾਡੇ ਤੁਹਾਡੇ ਨਾਲ ਸੰਪਰਕ ਕਿਵੇਂ ਕੀਤਾ ਜਾ ਸਕਦਾ ਹੈ ਜੇ ਤੁਹਾਨੂੰ ਕੋਈ ਤੁਹਾਨੂੰ ਬੁੱਕ ਕਰਨਾ ਹੋਵੇ ਕਿਸੇ ਵਿਆਹ ਵਾਲੇ ਨੇ?
ਮੋਬਾਈਲ ਤੇ ਕਰਦੇ ਸਾਰੇ ਜੀ। ਹਾਂ ਯਾਰ, ਮੋਬਾਈਲ ਤੇ ਕਰਦੇ।
ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਤੇ ਤੁਹਾਨੂੰ ਅ, ਕਿਹੋ ਜਿਹਾ ਲੱਗਿਆ ਇਹ ਪੁਰਾਣਾ ਸੰਗੀਤ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ? ਤੁਹਾਨੂੰ ਇਹੋ ਜਿਹੀਆਂ ਸਟੋਰੀਆਂ ਹੋਰ ਵੀ ਅ, ਦਿਖਾਵਾਂਗੇ, ਵੇਖਦੇ ਰਹੋ scroll punjab. ਧੰਨਵਾਦ।